ਹੈਲੋ, ਅੱਜ ਦਾ ਟੌਪਿਕ ਹੈ ਘੁੰਮਣ ਨਹੀਂ ਲੈ ਕੇ ਜਾਂਦਾ, ਸਾਰੇ ਰੂਟ ਜਾਂਦਾ ਗੁਰੀਪਾਲਦੇਕਿੱਸੇ ਦਾ। ਇੱਕ ਦਿਨ ਪਾਲ ਨੇ ਗੁਰੀ ਨੂੰ ਕਿਹਾ, ਤੁਸੀਂ ਮੈਨੂੰ ਘੁਮਾਉਣ ਨਹੀਂ ਲੈ ਕੇ ਗਏ। ਪਹਿਲਾਂ ਐਂ ਬੋਲਦੇ ਸੀ ਠੰਡ ਬਹੁਤ ਹੈ, ਚੱਲ ਹੁਣ ਲੈ ਜਾਓ। ਗੁਰੀ ਨੇ ਕਿਹਾ, ਚੱਲ ਕੱਲ੍ਹ ਨੂੰ ਚੱਲਦੇ ਹਾਂ ਘੁੰਮਣ ਵਾਸਤੇ, ਤਿਆਰ ਰਹੀਂ। ਅਗਲੇ ਦਿਨ ਦੋਨੋਂ ਮੋਟਰਸਾਈਕਲ 'ਤੇ ਚਲੇ ਜਾਂਦੇ ਆ। ਗੁਰੀ ਅਤੇ ਪਾਲ ਦੋਨੋਂ ਨੇੜੇ ਦੇ ਇਤਿਹਾਸਕ ਗੁਰਦੁਆਰੇ ਮੱਥਾ ਟੇਕਣ ਜਾਂਦੇ ਆ ਅਤੇ ਸ਼ਹਿਰ ਵਿੱਚ ਘੁੰਮ ਕੇ ਗੁਰੀ ਨੇ ਮੋਟਰਸਾਈਕਲ ਪਿੰਡ ਵਾਲੀ ਸੜਕ ਨੂੰ ਵਾਪਸ ਨੂੰ ਮੋੜ ਲਿਆ। ਪਾਲ ਨੇ ਕਿਹਾ, ਕਿੱਥੇ ਘੁੰਮਣ ਜਾਣਾ? ਗੁਰੀ ਨੇ ਕਿਹਾ, ਹੱਦ ਹੋ ਗਈ, ਸਾਰਾ ਸ਼ਹਿਰ ਘੁਮਾ ਦਿੱਤਾ, ਗੁਰੂ ਘਰ ਦਰਸ਼ਨ ਕਰਵਾ ਦਿੱਤੇ, ਹੋਰ ਕੀ ਹੁਣ ਘੁੰਮਦੇ ਰਹਿਣਾ ਗਾ? ਪਾਲ ਨੇ ਕਿਹਾ, ਮੈਨੂੰ ਖੇਤ ਹੀ ਲੈ ਚੱਲੋ, ਉੱਥੇ ਘੁੰਮ ਆਉਂਦੇ ਹਾਂ। ਗੁਰੀ ਨੇ ਕਿਹਾ, ਚੱਲ ਠੀਕ ਹੈ। ਦੋਨੋਂ ਖੇਤ ਜਾਂਦੇ ਆ। ਰਸਤੇ ਵਿੱਚ ਕਿਸੇ ਦੇ ਖੇਤ ਮੋਟਰ ਲੱਗੀ ਹੈ, ਚੰਗੀ ਜਗ੍ਹਾ ਸੀ, ਸੋਹਣੀ। ਪਾਲ ਨੇ ਕਿਹਾ, ਇੱਥੇ ਰੁਕ ਜਾਓ। ਗੁਰੀ ਨੇ ਕਿਹਾ, ਇਹ ਆਪਣਾ ਖੇਤ ਨਹੀਂ, ਇਹ ਮੇਰੇ ਦੋਸਤ ਦਾ ਖੇਤ ਹੈ। ਪਾਲ ਨੇ ਕਿਹਾ, ਇੱਥੇ ਹੀ ਰੁਕਣਾ। ਉੱਥੇ ਦੋਨੋਂ ਰੁਕ ਗਏ। ਪਾਲ ਨੇ ਦੇਖਿਆ ਖੇਤ ਵਿੱਚ ਕਮਾਦ ਲੱਗਿਆ ਹੋਇਆ ਸੀ, ਗੰਨੇ ਲੱਗੇ ਸੀ। ਪਾਲ ਨੇ ਕਿਹਾ, ਮੈਂ ਗੰਨੇ ਖਾਣੇ ਆ। ਗੁਰੀ ਨੇ ਕਿਹਾ, ਕਿਉਂ ਦੰਦ ਤੜਵਾਉਣੇ ਆ, ਨਾਲੇ ਗੰਨੇ ਖਾਈਦੇ ਨਹੀਂ ਹੁੰਦੇ, ਚੁੱਪੀਦੇ ਹੁੰਦੇ ਆ, ਗੁਲਗੁਲੇ ਓਏ। ਪਾਲ ਨੇ ਕਿਹਾ, ਮੈਨੂੰ ਗੰਨੇ ਹੀ ਚਾਹੀਦੇ ਆ, ਚੱਲ ਵੀ। ਦੋਨੋਂ ਖੇਤ 'ਚ ਜਾ ਵੜ ਗਏ ਅਤੇ ਗੰਨਾ ਪੱਟ ਲਿਆਂਦਾ। ਇੱਕ ਗੰਨਾ ਪੱਟ ਲਿਆ ਅਤੇ ਕੋਲੇ ਉਹਨਾਂ ਦੇ ਵੈਸੇ ਕੁਝ ਵੀ ਨਹੀਂ ਸੀਗਾ, ਇਸ ਕਰਕੇ ਬੜੀ ਮੁਸ਼ਕਲ ਦੇ ਨਾਲ ਗੰਨਾ ਉਹਨਾਂ ਨੇ ਪੱਟ ਲਿਆ। ਪਰ ਪਾਲ ਨੇ ਕਿਹਾ, ਇੱਕ ਗੰਨਾ ਨਹੀਂ, ਹੋਰ ਵੀ ਦਿਓ ਮੈਨੂੰ ਪੱਟ ਕੇ। ਗੁਰੀ ਨੇ ਬੜੀ ਮੁਸ਼ਕਲ ਦੇ ਨਾਲ ਦੋ ਗੰਨੇ ਹੋਰ ਪੱਟ ਲਏ, ਕਿਉਂਕਿ ਅੱਜ ਕੱਲ੍ਹ ਕਿਹੜਾ ਕੋਈ ਹੁਣ ਪੱਟਦੇ ਕਰਦੇ ਆ, ਅੱਗੇ ਤਾਂ ਹਿਸਾਬ ਕਿਤਾਬ ਸੀਗਾ, ਅੱਜ ਕੱਲ੍ਹ ਦਾ ਕੌਣ ਪੱਟਦਾ। ਬੋਲਿਆ, ਚੱਕ ਤੇਰੇ ਸਾਰੇ ਹੁਣ ਹੋਰ ਨਹੀਂ ਗੇ ਖਿੱਚੇ ਜਾਂਦੇ ਗੇ, ਬਸ ਮੇਰੀ ਅੱਖ ਵਿੱਚ ਵੀ ਮੱਛਰ ਪੈ ਗਿਆ, ਕਮਾਦ 'ਚ ਮੱਛਰ ਬਹੁਤ ਹੈ। ਪਾਲ ਨੇ ਤਿੰਨ ਗੰਨੇ ਚੁੱਕ ਮੋਢੇ 'ਤੇ ਰੱਖ ਕੇ ਤੁਰ ਪਏ ਮੋਟਰਸਾਈਕਲ ਵੱਲ ਨੂੰ ਅਤੇ ਗੁਰੀ ਖੜ੍ਹਾ ਅੱਖ ਮਲੀ ਜਾਵੇ ਅਤੇ ਦੇਖੀ ਜਾਵੇ, ਹੱਦ ਹੈ ਯਾਰੋ, ਪਾਲ ਦੀ ਮੇਰੀ ਪਰਵਾਹ ਨਹੀਂ, ਗੰਨੇ ਚੁੱਕ ਕੇ ਤੁਰ ਗਈ, ਮੈਂ ਅੱਖ ਮਲੀ ਜਾਂਦਾ, ਮੇਰਾ ਜਮਾਂ ਹੀ ਨਹੀਂ ਪੁੱਛਿਆ ਵੀ ਅੱਖ ਦਾ ਤੇਰੀ ਦਾ ਕੀ ਹੈ। ਗੁਰੀ ਚੁੱਪ ਕਰਕੇ ਆ ਗਿਆ। ਦੋਨੋਂ ਸ਼ਾਂਤੀ ਨਾਲ ਘਰ ਆਏ ਅਤੇ ਆਉਣ ਸਾਰ ਗੁਰੀ ਮਾਂ ਨੂੰ ਦੱਸਦਾ, ਮਾਂ, ਪਾਲ ਜਮਾਂ ਫਿਕਰ ਨਹੀਂ ਮੇਰੀ ਕਰਦੀ ਗੀ, ਮੇਰੀ ਅੱਖ ਵਿੱਚ ਕੁਝ ਪੈ ਗਿਆ, ਇਹ ਗੰਨੇ ਚੱਕ ਕੇ ਮੌਜ ਨਾਲ ਤੁਰ ਪਈ। ਪਾਲ ਨੇ ਕਿਹਾ, ਹਾਏ ਝੂਠੇ, ਕਦੋਂ ਅੱਖ 'ਚ ਕੁਝ ਪਿਆ ਸੀ? ਤੁਸੀਂ ਤਾਂ ਮਾੜੀ ਜਿਹੀ ਗੱਲ ਨੂੰ ਵੱਡੀ ਕਰਕੇ ਦੱਸਦੇ ਹੋ। ਗੁਰੀ ਨੇ ਕਿਹਾ, ਦੇਖ ਲੈ ਮਾਂ, ਤੇਰੇ ਪੁੱਤ ਨੂੰ ਝੂਠਾ ਦੱਸਦੀ ਹੈ। ਮਾਂ ਨੇ ਕਿਹਾ, ਨਾ ਧੀਏ, ਮੇਰਾ ਪੁੱਤ ਨਹੀਂ ਝੂਠ ਬੋਲਦਾ, ਚਾਹੇ ਮੇਰੇ ਆਖੇ ਨਹੀਂ ਲੱਗਦਾ ਪਰ ਝੂਠ ਨਹੀਂ ਬੋਲਦਾ। ਪਾਲ, ਮਾਂ ਤੁਸੀਂ ਨਹੀਂ ਜਾਣਦੇ, ਮੈਨੂੰ ਘੁੰਮਣ ਦਾ ਬੋਲ ਕੇ ਆਪਣਾ ਸਾਰਾ ਸ਼ਹਿਰ ਘੁਮਾ ਕੇ ਲੈ ਆਇਆ ਆ, ਖੇਤੋਂ ਗੰਨੇ ਵੀ ਤਰਲੇ ਕਰਕੇ ਮੈਨੂੰ ਮਸਾਂ ਮਿਲੇ ਆ।
ਕਿੰਨਾ ਕੰਜੂਸ ਆ ਇਹ। ਵਿਆਹ ਤੋਂ ਪਹਿਲਾਂ ਤਾਂ ਦੂਰ ਦੂਰ ਘੁਮਾਉਣ ਦੇ ਗੱਪ ਮਾਰਦਾ ਹੁੰਦਾ ਸੀਗਾ, ਹੁਣ ਤਾਂ ਮੁਫਤ ਦੇ ਖੇਤਾਂ ਦੇ ਵਿੱਚ ਹੀ ਸਾਰ ਦਿੰਦਾ ਹੈਗਾ ਲਿਜਾ ਕੇ। ਤੇ ਜਿੱਦਣ ਕੋਈ ਬੇਗਾਨਾ ਆ ਗਿਆ ਨਾ, ਜਿੰਨਾ ਖੇਤ ਦਾ ਮਾਲਕ, ਫੇਰ ਦੱਸੂ ਇਹਨੂੰ ਪਤਾ ਵੀ ਕਿਵੇਂ ਚੋਰੀ ਦੀਆਂ ਚੀਜ਼ਾਂ ਵੱਟੀ ਦੀਆਂ ਹੁੰਦੀਆਂ ਗੀਆਂ। ਗੁਰੀ ਕਹਿੰਦਾ, ਚੁੱਪ ਕਰ ਜਾ, ਇੱਕ ਤਾਂ ਤੈਨੂੰ ਘੁਮਾਉਣ ਲੈ ਕੇ ਗਿਆ, ਉੱਤੋਂ ਨਖਰੇ ਕਰਦੀ ਐ। ਗੱਲ ਘੁਮਾਉਣ ਦੀ ਹੋਈ ਸੀ, ਜਿੱਥੇ ਮਰਜ਼ੀ ਘੁਮਾ ਲਿਆ, ਮੈਂ ਤੈਨੂੰ ਘੁਮਾ ਤਾਂ ਲਿਆਇਆ ਨਾ।